ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਪਰ ਚਾਨਣਾ ਪਾਈਦਾ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਸਮੇਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਦੇ ਚੱਲਦਿਆਂ ਪੰਜਾਬ 'ਚ ਵੀ ਖਾਸਾ ਤਣਾਅ ਹੈ। ਇਸ ਵਿਚਾਲੇ ਬਹੁਤ ਤੱਥ ਤੱਥ ਭਰਪੂਰ ਖਬਰਾਂ ਲਿਆ ਕੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰੀਦੀ ਹੈ ਤੇ ਕੋਸ਼ਿਸ਼ ਇਹ ਵੀ ਕਰੀਦੀ ਹੈ ਕਿ ਜੋ ਕੁਝ ਇਸ ਸਮੇਂ ਮੀਡੀਆ ਪਰੋਸ ਪਰੋਸ ਰਿਹਾ ਹੈ, ਜਿਸ ਤਰੀਕੇ ਦੀ ਆਲੋਚਨਾ ਮੀਡੀਆ ਦੀ ਵੀ ਨਾਲੋਂ ਨਾਲ ਹੋ ਰਹੀ ਹੈ, ਉਸ ਦੇ ਵਿੱਚ ਇੱਕ ਵਿੱਥ ਬਣਾ ਕੇ ਚੱਲੀਏ ਤੇ ਸੱਚ ਅਤੇ ਉਹ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਜਿਹੜੀ ਕਿ ਐਕਚੁਅਲ ਦੇ ਵਿੱਚ ਵਾਪਰੀ ਹੈ। ਇਸੇ ਦੇ ਨਾਲ ਕਰਦੇ ਹਾਂ ਸਵਾਗਤ ਮਿੰਟੂ ਜੀ ਦਾ ਤੇ ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਗੁਰਪ੍ਰੀਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੱਚੀ ਸੌ। Terkiana law immigration law firm ਜੇ terkiana ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland, G N Lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ, ਦੋ ਜ਼ੀਰੋ ਨੌ ਦੋ ਸੱਤ ਸੱਤ ਜ਼ੀਰੋ ਇੱਕ ਇੱਕ ਤਿੰਨ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ ਤੇ ਹੁਣ ਰੁਖ ਕਰਦੇ ਹਾਂ ਖਬਰਾਂ ਦਾ। ਸੋ ਮਿੰਟੂ ਜੀ, ਪਾਇਓ ਜ਼ਰਾ ਚਾਨਣਾ ਕਿ ਬੀਤੀ ਰਾਤ ਸਹਿਮ ਦੇ ਵਿੱਚ ਗੁਜ਼ਰੀ ਕਿਉਂਕਿ ਤਕਰੀਬਨ ਸਾਰੇ ਦਾ ਸਾਰਾ ਪੰਜਾਬ ਤੇ ਚੰਡੀਗੜ੍ਹ ਬਲੈਕ ਆਊਟ ਦੇ ਵਿੱਚ ਸੀ, ਹਮਲਿਆਂ ਦੀ ਖਬਰ ਆ ਰਹੀ ਸੀ। ਇਸੇ ਵਿਚਾਲੇ ਬਹੁਤ ਸਾਰੀਆਂ ਫੇਕ ਵੀਡੀਓਜ਼ ਦਾ ਲਗਾਤਾਰ ਤਾਂਤਾ ਲੱਗਾ ਹੋਇਆ ਸੀ। ਇਸੇ ਵਿਚਾਲੇ ਅਸੀਂ ਇਹ ਸੋਚ ਰਹੇ ਸੀ ਕਿ ਸਭ ਤੋਂ ਜ਼ਿਆਦਾ ਸੁਖੀ ਵਿਅਕਤੀ ਇਸ ਸਮੇਂ ਉਹੀ ਹੋਊ ਜਿਸ ਨੂੰ ਇਸ ਚੀਜ਼ ਦੀ ਵਰਤੋਂ ਹੀ ਨਹੀਂ ਕਰਨੀ ਆਉਂਦੀ, ਸੋਸ਼ਲ ਮੀਡੀਆ ਵਰਤਣਾ ਹੀ ਨਹੀਂ ਆਉਂਦਾ। ਪਰ ਬੀਤੀ ਰਾਤ ਤੇ ਸਹਿਮ ਤੋਂ ਲੈ ਕੇ ਹੁਣ ਤੱਕ ਕੀ ਕੁਝ ਅਹਿਮ ਡਿਵੈਲਪਮੈਂਟਸ ਹੋਈਆਂ ਨੇ, ਪਾਇਓ ਜ਼ਰਾ ਚਾਨਣਾ।
ਅ ਦੇਖੋ, ਇਸ ਵੇਲੇ ਵੀ ਜੇ ਆਪਾਂ ਇੰਡੀਆ 'ਚ ਦੇਖੀਏ ਤਾਂ ਅੱਠ ਵੱਜ ਕੇ ਤਰਤਾਲੀ ਮਿੰਟ ਹੋਏ ਨੇ ਰਾਤ ਦੇ। ਜਿਵੇਂ ਹੀ ਕੱਲ ਅੱਠ ਵਜੇ ਸੀਗੇ ਰਾਤ ਦੇ, ਤਾਂ ਫਿਰ ਖਤਰੇ ਦੇ ਘੁੱਗੂ ਬੋਲਣੇ ਸਟਾਰਟ ਹੋ ਗਏ ਸੀ ਯਕਦਮ। ਜਿਵੇਂ ਤੁਸੀਂ ਕਿਹਾ ਕਿ ਬਲੈਕ ਆਊਟ ਸ਼ਬਦ, ਇਹ ਠੀਕ ਵੈਸਾ ਹੀ ਸ਼ਬਦ ਸਾਡੀ ਜ਼ਹਿਨੀਅਤ ਵਾਸਤੇ ਹੈ ਜਿਸ ਤਰ੍ਹਾਂ ਅਸੀਂ ਲਾਕਡਾਊਨ ਸ਼ਬਦ ਯਕਦਮ ਯਕਦਮ ਜ਼ੁਬਾਨ ਤੇ ਚੜਾ ਲਿਆ ਸੀ। ਹੁਣ ਸਾਡੀ ਜ਼ਿੰਦਗੀ ਦਾ ਹਿੱਸਾ ਬਣਦਾ ਜਾ ਰਿਹਾ ਹੈ ਬਲੈਕ ਆਊਟ ਸ਼ਬਦ। ਜਦੋਂ ਅਸੀਂ ਜੰਮੇ ਸਾਂ ਤੇ ਅਸੀਂ ਨਿੱਕੇ ਨਿੱਕੇ ਹੁੰਦਿਆਂ ਹੀ ਇਹ ਕਹਾਣੀਆਂ ਸੁਣੀਆਂ ਸੀ, ਕਿਉਂਕਿ ਉਦੋਂ ਇਕਹੱਤਰ ਵਾਲਾ ਜੰਗ ਲੱਗੇ ਨੂੰ ਕੋਈ ਬਹੁਤੀ ਦੇਰ ਨਹੀਂ ਸੀ ਹੋਈ। ਪਰ ਆ ਜਿਹੜੀ ਹੁਣ ਵਾਲੀ ਪੀੜ੍ਹੀ ਆ, ਸ਼ਾਇਦ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਜੰਗ ਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ। ਤਾਂ ਬਹਰਹਾਲ ਜੋ YouTube ਤੇ ਵੇਖਿਆ ਸੀ, ਖਬਰਾਂ 'ਚ ਵੇਖਿਆ ਸੀ, ਅੱਜ ਪੰਜਾਬ ਦੀ ਧਰਤੀ ਤੇ ਦੇਖਿਆ ਜਾ ਰਿਹਾ ਹੈ। ਦੇਖੋ, ਕੱਲ ਜਿਸ ਵੇਲੇ ਅੱਠ ਵਜੇ ਦਾ ਮੈਂ ਜ਼ਿਕਰ ਕੀਤਾ ਕਿ ਬਲੈਕਆਊਟ ਸ਼ੁਰੂ ਹੋਇਆ, ਹਮਲੇ ਸ਼ੁਰੂ ਹੋਏ, ਇਹ ਤੇ ਸ਼ੁਕਰ ਕਰੋ ਕਿ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ, ਖਾਸ ਤੌਰ ਤੇ ਐਸ ਚਾਰ ਸੌ ਤੇ ਆਕਾਸ਼, ਇਹ ਕਮਾਲ ਕਰੀ ਜਾਂਦੇ ਆ, ਨਹੀਂ ਤੇ ਨੁਕਸਾਨ ਕਾਫੀ ਹੋਵੇ। ਅੱਜ ਵੀ ਜੇ ਤੁਸੀਂ ਦੇਖੋਗੇ, ਅੱਠ ਵਜਦਿਆਂ ਸਾਰ ਫਿਰੋਜ਼ਪੁਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਆ। ਦੋ ਸ਼ਾਇਦ ਧਮਾਕੇ ਨੇ, ਜਿੰਨੀ ਕੁ ਮੇਰੀ ਮੁੱਢਲੇ ਤੌਰ ਤੇ ਜਾਣਕਾਰੀ ਆ, ਦੋ ਧਮਾਕੇ ਹੋਏ ਨੇ, ਇੰਨੇ ਜ਼ੋਰਦਾਰ ਸਨ ਕਿ ਲਾਗੇ ਬੰਨੇ ਦੇ ਘਰਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ। ਇਹ ਲੇਟੈਸਟ ਖਬਰ ਹੈ ਇਸ ਵੇਲੇ ਦੀ, ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਇਹ ਧਮਾਕੇ ਹੋਏ ਆ। ਬੇਸ਼ੱਕ ਧਮਾਕੇ ਇਸ ਤਰ੍ਹਾਂ ਹੋਏ ਹੋਣ ਕਿ ਹਵਾ 'ਚ ਹੀ ਨਸ਼ਟ ਕਰ ਦਿੱਤਾ ਗਿਆ ਹੋਵੇ, ਜੋ ਵੀ ਆ ਆਪਾਂ ਪੁਸ਼ਟੀ ਨਹੀਂ ਕਰ ਸਕਦੇ। ਜੋ ਵੀ ਹੈ ਸ਼ਬਦ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਹੋ ਸਕਦਾ ਡਰੋਨ ਹੋਵੇ, ਹੋ ਸਕਦਾ ਮਿਜ਼ਾਈਲ ਹੋਵੇ, ਹੋ ਸਕਦਾ ਕੋਈ ਮੋਟਾਰ, ਕੋਈ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੋ ਸਕਦੀ ਹੈ। ਲਿਹਾਜ਼ਾ ਇਹ ਵੱਡੀ ਖਬਰ ਆ ਰਹੀ ਆ। ਅੰਮ੍ਰਿਤਸਰ ਦੇ ਵਿੱਚ ਵੀ ਇਹ ਹਾਲਾਤ ਨੇ ਕਿ ਬਲੈਕਆਊਟ। ਇਹ ਤੋਂ ਇਲਾਵਾ ਪਠਾਨਕੋਟ ਦੇ ਵਿੱਚ ਲਗਾਤਾਰ ਸਾਇਰਨ ਵੱਜ ਰਹੇ ਨੇ, ਲਗਾਤਾਰ ਲਗਾਤਾਰ। ਪਠਾਨਕੋਟ ਦੀ ਅਹਿਮੀਅਤ ਨੂੰ ਸਮਝੋ। ਤੁਸੀਂ ਕੱਲ ਵੇਖਿਆ ਹੋਣਾ ਹੈ ਕਿ ਪਠਾਨਕੋਟ ਪਠਾਨਕੋਟ ਵਾਰ-ਵਾਰ ਜ਼ਿਕਰ ਆ ਰਿਹਾ ਸੀ। ਕਿਉਂ, ਕਾਹਤੋਂ? ਚੇਤੇ ਕਰੋ ਕਿ ਪਠਾਨਕੋਟ ਏਅਰਬੇਸ ਤੇ ਹੀ ਅੱਤਵਾਦੀ ਹਮਲਾ ਹੋ ਚੁੱਕਾ ਹੈ। ਸਰ, ਇਹ ਸਭ ਤੋਂ ਮਹੱਤਵਪੂਰਨ ਏਅਰਬੇਸ ਹੈ ਇੰਡੀਅਨ ਏਅਰ ਫੋਰਸ ਦਾ, ਸਭ ਤੋਂ ਮਹੱਤਵਪੂਰਨ। ਇਸੇ ਕਰਕੇ ਪਠਾਨਕੋਟ ਦਾ ਵਾਰ-ਵਾਰ ਜ਼ਿਕਰ ਆਉਂਦਾ। ਪਠਾਨਕੋਟ ਇਸ ਵੇਲੇ ਪੂਰਨ ਬਲੈਕਆਊਟ ਅਤੇ ਘੁੱਗੂ ਵੱਜ ਰਹੇ ਨੇ, ਘੁੱਗੂ ਵੱਜ ਰਹੇ ਆ। ਇਹ ਕੋਈ ਸਟੂਡੀਓ ਵਾਲੇ ਘੁੱਗੂ ਨਹੀਂ, ਜਿਵੇਂ ਦੋ ਚਾਰ ਬੀਬੀਆਂ ਦੋ ਚਾਰ ਇਧਰੋਂ ਉਧਰੋਂ ਲੈ ਕੇ ਤੇ ਬੈਠ ਜਾਂਦੇ ਆ। ਇਸ ਸਮੇਂ ਜੇ ਆਪਾਂ ਦੇਖੀਏ, ਘੁੱਗੂਆਂ ਦੀ ਆਵਾਜ਼ ਜਿਹੜੀ ਹੈ ਨਾ ਸਰ, ਉਹ ਦਹਿਲਾਉਂਦੀ ਹੈ, ਦਹਿਲਾਉਂਦੀ ਹੈ, ਦਹਿਲਾਉਂਦੀ ਇਸ ਕਿ ਜਿਹੜੇ ਲੋਕ ਉੱਥੇ ਰਹਿੰਦੇ ਆ, ਜਿਹੜੇ ਲੋਕ ਇਸ ਨੂੰ ਜਾਣਦੇ ਆ ਕਿ ਨੁਕਸਾਨ ਹੋ ਸਕਦਾ ਹੈ, ਤਾਂ ਖੈਰ ਉਹਨਾਂ ਦੀ ਤੇ ਆਪਾਂ ਹੁਣ ਕੀ ਉਹਨਾਂ ਦੀ ਫੀਲਿੰਗ ਤੇ ਕੀ ਆਪਾਂ ਬਿਆਨ ਕਰ ਸਕਦੇ ਹਾਂ, ਪਰ ਜਿਹੜੇ ਤਮਾਸ਼ਾ ਕਰਦੇ ਨੇ ਉਹਨਾਂ ਦਾ ਤਾਂ ਕਿਆ ਹੀ ਕਹਿਣਾ। ਸੋ ਇਸ ਵੇਲੇ ਹਾਲਾਤ ਲਗਭਗ ਲਗਭਗ ਕਹਿ ਲਓ ਕਿ ਕੱਲ ਵਾਲੇ ਹੀ ਆ। ਗੁਰਪ੍ਰੀਤ ਜੀ, ਮੇਰੀ ਆਵਾਜ਼ ਆ ਰਹੀ ਹੈ ਜੀ? ਪਲੀਜ਼ ਮੈਨੂੰ ਮਾੜਾ ਜਿਹਾ ਕਨਫਰਮ ਕਰਿਓ।
ਜੀ ਜੀ ਆ ਰਹੀ ਹੈ ਜੀ।
ਹੈਲੋ, ਆ ਠੀਕ ਹੈ ਜੀ, ਠੀਕ ਹੈ, ਚਲੋ ਮੈਂ ਕੰਟੀਨਿਊ ਕਰਦਾ ਜੀ।
ਹੈਲੋ ਹੈਲੋ ਜੀ ਜੀ
ਹੈਲੋ ਹੈਲੋ ਜੀ ਜੀ ਮੈਂ ਕੰਟੀਨਿਊ ਕਰਦਾ ਜੀ। ਤਾਂ ਗੱਲ ਇਹ ਆ ਕਿ ਇਸ ਵੇਲੇ ਜੇ ਆਪਾਂ ਦੇਖਦੇ ਹਾਂ ਤਾਂ ਤਕਰੀਬਨ ਤਕਰੀਬਨ ਕੱਲ ਵਾਲੇ ਹੀ ਹਾਲਾਤ ਨੇ। ਤਾਂ ਬਲੈਕਆਊਟ ਜਿਵੇਂ ਤੁਸੀਂ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਹੋ ਗਿਆ ਸੀ, ਸ਼ਾਇਦ ਅੱਜ ਵੀ ਹੋ ਜਾਵੇ, ਕਿਉਂਕਿ ਜਿਵੇਂ ਜਿਵੇਂ ਹਮਲੇ ਕੱਲ ਤੇਜ਼ ਹੋਏ ਸੀ, ਤੁਸੀਂ ਦੇਖੋ ਹਮਲਿਆਂ ਦੀ ਮਾਰ ਕਿੱਥੋਂ ਤੱਕ ਸੀਗੀ ਕਿ ਕਿਧਰੇ ਪਠਾਨਕੋਟ ਤੇ ਕਿਧਰੇ ਹੁਸ਼ਿਆਰਪੁਰ ਤੇ ਕਿਧਰੇ ਬਠਿੰਡਾ ਕੈਂਟ। ਅੱਜ ਤੁਸੀਂ ਦੇਖਿਆ ਹੋਣਾ ਆਰਮੀ ਨੇ ਆਫੀਸ਼ੀਅਲੀ ਪੀਸੀ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ ਆ, ਤਾਂ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਬਠਿੰਡਾ ਛਾਉਣੀ ਨੂੰ ਨਿਸ਼ਾਨਾ ਬਣਾਇਆ ਗਿਆ ਰਾਤੀ।
ਜੀ
ਉਹ ਤੇ ਚਲੋ ਇਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਸੀਗਾ ਉਹਦੇ ਵਿੱਚ ਉਹ ਇਹਨੂੰ ਵਿੰਨਣ ਚ ਕਾਮਯਾਬ ਨਹੀਂ ਹੋਏ, ਪਰ ਹਮਲਾ ਜ਼ੋਰਦਾਰ ਸੀਗਾ।
ਜੀ
ਤਾਂ ਅੱਜ ਵੀ ਜੇ ਮੰਨ ਲਓ ਹਮਲੇ ਇਦਾਂ ਵੱਧਦੇ ਆ, ਬਾਰਡਰ ਤੋਂ ਅੰਦਰ ਆ ਜਾਂਦੇ ਆ, then then ਫੇਰ ਤੁਸੀਂ ਦੇਖੋਗੇ ਕਿ ਪੂਰਨ ਬਲੈਕ ਆਊਟ ਹੀ ਹੋਏਗਾ, ਪੂਰੇ ਪੰਜਾਬ ਦੇ ਵਿੱਚ ਲਾਈਟ ਬੰਦ ਕਰ ਦਿੱਤੀ ਜਾਂਦੀ ਹੈ। ਹੁਣ ਇਹ ਤੇ ਹੈ ਨਹੀਂਗਾ ਕਿ ਅਨਾਉਂਸਮੈਂਟ ਹੁੰਦੀ ਹੈ ਇੱਥੇ, ਹੁਣ ਕੀ ਹੈ ਕਿ ਨਾਲ ਦੀ ਨਾਲ ਮੈਸੇਜ ਭੇਜੇ ਜਾਂਦੇ ਆ, ਨਾਲ ਦੀ ਨਾਲ ਤੁਹਾਨੂੰ ਪਤਾ ਬਿਜਲੀ ਜਿਹੜੀ ਹੈ ਉਹ ਸਵਿਚ ਆਫ ਹੋ ਜਾਂਦੀ ਹੈ, ਤਾਂ ਉਹ ਚਲੇ ਜਾਂਦੀ ਹੈ, ਤਾਂ ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਫਿਰ ਤੁਹਾਨੂੰ ਪਤਾ ਹੀ ਹੈ ਹਨੇਰੇ 'ਚ ਡੁੱਬ ਜਾਂਦਾ। ਤਾਂ ਬਹਰਹਾਲ ਇਹ ਵੱਡੀ ਖਬਰ ਆ ਰਹੀ ਹੈ ਇਸ ਵੇਲੇ ਦੀ ਕਿ ਕੁਝ ਥਾਵਾਂ ਤੇ, ਪਰ ਕੱਲ ਜਿੰਨੇ ਨਹੀਂ, ਕੱਲ ਤਾਂ ਗੁਰਪ੍ਰੀਤ ਜੀ ਪਾਗਲ ਹੋ ਗਏ ਸੀ ਅਸੀਂ। ਕੱਲ ਤੇ ਜਿਵੇਂ ਮੈਂ ਤੁਹਾਡੇ ਨਾਲ ਪ੍ਰੋਗਰਾਮ ਖਤਮ ਕਰਕੇ ਪੈਣ ਵਾਸਤੇ ਗਿਆ ਥੱਲੇ, ਤਾਂ ਪਾਗਲ ਹੋਣ ਵਾਲੀ ਸਥਿਤੀ ਸੀ ਕਿ ਇੱਥੇ ਵੀ ਇੱਥੇ ਵੀ ਔਰ ਧੜਾ ਧੜ, ਕਿਉਂਕਿ ਸਾਡੇ ਸੱਜਣ ਸਨੇਹੀ ਨੇ, ਸਾਡੇ ਦੋਸਤ ਨੇ, ਆਡੀਅੰਸ ਹੈ, ਬਹੁਤ ਲੰਮਾ ਘੇਰਾ ਹੈ, ਫਿਰ ਉਹ ਧੜਾ ਧੜ ਮੈਸੇਜ ਆਉਂਦੇ ਆ, ਵੀਡੀਓਜ਼ ਆਉਣੀਆਂ ਸਟਾਰਟ ਹੋ ਜਾਂਦੀਆਂ, ਤਾਂ ਦਿਲ ਜਿਹੜਾ ਬਹਿ ਜਾਂਦਾ ਕਿ ਪਤਾ ਨਹੀਂ ਅੱਜ ਦੀ ਰਾਤ ਕਿਆਮਤ ਦੀ ਰਾਤ ਹੋਏਗੀ ਜਾਂ ਕੀ ਹੋਏਗਾ।
ਜੀ ਜੀ
ਸੋ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਆਪਾਂ ਸਥਿਤੀ ਤੇ ਗੱਲ ਸ਼ੁਰੂ ਕੀਤੀ ਸੀਗੀ, ਰੁਕ ਰੁਕ ਕੇ ਆਵਾਜ਼ਾਂ ਆ ਰਹੀਆਂ ਨੇ, ਦੱਸਦੇ ਆ ਕਿ ਪਾਕਿਸਤਾਨ ਦਾ ਹਮਲਾ ਹੋਇਆ ਤੇ ਆਰਮੀ ਨੇ ਅੰਬਰ ਦੇ ਵਿੱਚ ਹੀ ਇਹ ਜਿਹੜੇ ਸੀਗੇ ਡਰੋਨ ਖਤਮ ਕੀਤੇ ਆ।
ਹੂੰ
ਲਓ ਜੀ, ਲੇਟੈਸਟ ਖਬਰ ਆ ਗਈ ਆ। ਤਾਂ ਬਹਰਹਾਲ ਅੱਜ ਸਵੇਰੇ ਆਪਾਂ ਜੇ ਦੇਖੀਏ ਬਠਿੰਡੇ ਦੇ ਲਾਗੇ ਵੀ ਇੱਕ ਡਰੋਨ ਡਿੱਗਾ, ਪਿੰਡ ਆ ਤੁੰਗ ਵਾਲੀ, ਟਾਂਡੇ ਭੰਨ ਤੁਸੀਂ ਸੁਣਿਆ ਹੋਣਾ, ਤੁੰਗ ਵਾਲੀ ਪਿੰਡ ਸੀਗਾ, ਤੁੰਗ ਵਾਲਾ ਬਹੁਤ ਮਸ਼ਹੂਰ ਪਿੰਡ ਹੈ ਜੀ, ਉੱਥੇ ਖੇਤਾਂ 'ਚ ਡਿੱਗਿਆ ਸਵੇਰੇ ਸਵੇਰੇ।
ਜੀ ਜੀ
ਇਸ ਤੋਂ ਇਲਾਵਾ ਜੇ ਤੁਸੀਂ ਅੰਮ੍ਰਿਤਸਰ ਦੇਖੋਗੇ ਤਾਂ ਇੱਥੇ ਵੀ ਅੱਜ ਇੱਕ ਇਸ ਤਰ੍ਹਾਂ ਦਾ ਧਮਾਕਾ ਹੋਇਆ ਸੀਗਾ। ਤਾਂ ਸਰਹੱਦੀ ਜ਼ਿਲ੍ਹੇ ਜਿਹੜੇ ਆ ਆਪਾਂ ਦੇਖੀਏ ਉਹ ਤੇ ਪੂਰੇ ਇਸ ਵੇਲੇ ਅਲਰਟ ਤੇ ਗਏ ਚਲੇ ਆ, ਲੋਕ ਚੁਕੰਨੇ ਰਹਿਣਗੇ ਮੇਰੇ ਖਿਆਲ ਦੇ ਨਾਲ, ਵੈਸੇ ਵੀ ਚੁਕੰਨੇ ਆ। ਅੱਜ ਜੇ ਰਾਜਸਥਾਨ ਵਾਲੀ ਸਾਈਡ ਤੇ ਨਿਗਾਹ ਦੇਖੀਏ ਤਾਂ ਉੱਥੇ ਭਾਈ ਇਹਨਾਂ ਨੇ ਵੀਹ ਕਿਲੋਮੀਟਰ ਦਾ ਬਾਰਡਰ ਏਰੀਆ ਜਿਹੜਾ ਖਾਲੀ ਕਰਵਾ ਲਿਆ ਸੀਗਾ। ਇਧਰ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਆਪਣੇ ਪੰਜਾਬ ਦੇ ਵਿੱਚ ਵੀ ਚਰਚਾ ਸੀਗੀ ਕਿ ਐਟਲੀਸਟ ਦਸ ਕਿਲੋਮੀਟਰ ਦਾ ਜਿਹੜਾ ਘੇਰਾ ਹੈ ਉਹ ਖਾਲੀ ਕਰਵਾਇਆ ਜਾ ਸਕਦਾ ਹੈ, ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਆਫੀਸ਼ੀਅਲੀ ਜਿਹੜਾ ਕੋਈ ਆਇਆ ਪੱਖ ਸਰਕਾਰ ਦਾ ਤਾਂ ਉਹਦੇ ਵਿੱਚ ਇਸ ਗੱਲ ਦੀ ਪੁਸ਼ਟੀ ਜਿਹੜੀ ਉਹ ਨਹੀਂ ਹੋ ਸਕੀ। ਇੱਧਰ ਜਿਹੜੇ ਸਾਡੇ ਵਿਦੇਸ਼ ਸੈਕਟਰੀ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਅਗਲੇ ਹੁਕਮਾਂ ਤੱਕ ਬੰਦ ਹੀ ਰਹੇਗਾ।
ਜੀ
ਪੰਜਾਬ ਦੇ ਵਿੱਚ ਜਿਹੜੀ ਖਾਸ ਤੌਰ ਤੇ ਹੁਸ਼ਿਆਰਪੁਰ ਤੋਂ ਜੰਮੂ ਨੂੰ ਜਾਂਦੀ ਆ ਬੱਸ ਸੇਵਾ, ਉਹ ਤਤਕਾਲ ਪ੍ਰਭਾਵਾਂ ਦੇ ਨਾਲ ਬੰਦ ਕਰ ਦਿੱਤੀ ਆ। ਇੱਧਰ ਚੰਡੀਗੜ੍ਹ ਮੋਹਾਲੀ ਰੁੱਝੇ ਹੋਏ ਸ਼ਹਿਰ ਹੈ, ਚੰਡੀਗੜ੍ਹ ਦੇ ਵਿੱਚ ਬਾਜ਼ਾਰ ਇਸ ਵੇਲੇ ਬੰਦ ਕਰ ਦਿੱਤੇ ਗਏ ਨੇ ਤੇ ਮੋਹਾਲੀ ਥੋੜਾ ਥੋੜਾ ਖੁੱਲਾ ਹੈ ਤੇ ਲੋਕ ਉਹਦੇ ਤੇ ਇਤਰਾਜ਼ ਕਰਦੇ ਆ ਕਿ ਕੀ ਗੱਲ ਆ, ਮੋਹਾਲੀ ਜਿਹੜਾ ਹੈ ਬਈ ਉਹ ਇੰਡੀਆ ਦਾ ਹਿੱਸਾ ਨਹੀਂ ਹੈ, ਉੱਥੇ ਮਤਲਬ ਕਿ ਸਾਰਾ ਕੁਝ ਜਿਹੜਾ ਹੈ ਉਹ ਤੁਹਾਨੂੰ ਪਤਾ ਹੀ ਆ ਚੱਲਦਾ ਇਸ ਵੇਲੇ ਨਾਈਟ ਜਿਹੜਾ ਉੱਥੇ ਦਾ ਮੋਹਾਲੀ ਦਾ ਕਲਚਰ ਵੱਖਰਾ ਹੀ ਆ।
ਜੀ
ਤਾਂ ਇੱਧਰ ਜੇ ਆਪਾਂ ਦੇਖੀਏ ਜੀ, ਇੱਕ ਚੀਜ਼ ਹੋਰ ਉਹ ਇਹ ਆ ਕਿ ਜੰਮੂ ਦੇ ਸਾਂਬਾ ਸੈਕਟਰ ਦੇ ਵਿੱਚ ਵੀ ਇਸ ਵੇਲੇ ਖੂਬ ਸੰਘਰਸ਼ ਹੋ ਰਿਹਾ। ਐਲਓਸੀ ਤੇ ਤੁਹਾਨੂੰ ਪਤਾ ਹੀ ਆ ਕਿ ਗੋਲੀਬਾਰੀ ਜਿਹੜੀ ਆ ਉੱਥੇ ਰੁਕ ਰੁਕ ਕੇ ਚੱਲ ਰਹੀ ਆ। ਮੇਰੇ ਖਿਆਲ ਦੇ ਨਾਲ ਸਤਾਰਾਂ ਮੌਤਾਂ ਦੀ ਪੁਸ਼ਟੀ ਸੀਗੀ ਅੱਜ ਸਵੇਰ ਤੱਕ। ਅੱਜ ਕੀ ਨੁਕਸਾਨ ਹੋਇਆ ਇਹਦੀ ਤੁਹਾਨੂੰ ਪਤਾ ਪੁਸ਼ਟੀ ਜਿਹੜੀ ਅਗਲੇ ਦਿਨ ਹੁੰਦੀ ਆ। ਕਿਉਂ? ਕਿਉਂਕਿ ਮੀਡੀਆ ਦੀਆਂ ਤੇ ਬਹੁਤ ਸਾਰੀਆਂ ਰਿਪੋਰਟਾਂ ਹੁੰਦੀਆਂ, ਕਰਾਚੀ ਤੇ ਕਬਜ਼ਾ ਕਰ ਲਿਆ, ਫਲਾਣੀ ਤੇ ਕਬਜ਼ਾ ਕਰ ਲਿਆ, ਆਈਐਨਐਸ ਉੱਥੇ ਚਲਾ ਗਿਆ।
ਜੀ
ਅੱਜ ਵੀ ਤੁਸੀਂ ਵੇਖੋ ਕਿ ਅਧਿਕਾਰਤ ਇਹਨਾਂ ਦੀ ਪੀਸੀ ਹੋਈ ਆ, ਆਰਮੀ ਦੀ ਜਿਹੜੀ ਅਧਿਕਾਰਤ ਪੀਸੀ ਹੋਈ ਆ, ਉਹਦੇ ਚ ਉਹਨਾਂ ਖਬਰਾਂ ਤੇ ਇੱਕ ਵੀ ਤੇ ਕਹਿ ਲਓ ਕਿ ਮੋਹਰ ਨਹੀਂ ਹੈ, ਅਧਿਕਾਰਤ ਪੁਸ਼ਟੀ ਨਹੀਂ ਹੈ। ਤਾਂ ਐਲਓਸੀ ਤੇ ਆਪਾਂ ਨੂੰ ਪਤਾ ਕਿ ਸੰਘਰਸ਼ ਤਗੜਾ ਚੱਲ ਰਿਹਾ।
ਜੀ ਜੀ
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫੇਕ ਨਿਊਜ਼ ਹੁੰਦੀਆਂ ਨੇ ਕਿ ਆਰਮੀ ਉੱਥੇ ਚਲੇਗੀ ਜੀ, ਆਰਮੀ ਉੱਥੇ ਚਲੇਗੀ, ਜਦ ਕਿ ਸਾਡੀ ਆਰਮੀ ਕਹਿ ਰਹੀ ਆ ਕਿ ਅਸੀਂ ਬਾਰਡਰ ਕ੍ਰਾਸ ਨਹੀਂ ਕੀਤਾ, ਫਿਜ਼ੀਕਲੀ ਸਾਡੀ ਫੌਜ ਉੱਥੇ ਐਂਟਰ ਨਹੀਂ ਹੋਈ। ਇਹ ਜਾਣ ਕੇ ਪਤਾ ਨਹੀਂ ਕਿਉਂ ਤੇ ਆਰਮੀ ਨੂੰ ਕਮਜ਼ੋਰ ਕਰ ਰਹੇ ਨੇ।
ਜੀ
ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ ਗੁਰਪ੍ਰੀਤ ਜੀ।
ਜੀ ਇਹ ਤਾਂ ਹੈ, ਇਹ ਬਹੁਤ ਹੀ ਇੱਕ ਤਰੀਕੇ ਦੀ ਆਪਣੇ ਕਿਸਮ ਦੀ ਜੰਗ ਛਿੜੀ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ ਜਾਂ ਟੀਵੀ ਦੇ ਉੱਪਰ। ਉਹ ਰਵੀਸ਼ ਕੁਮਾਰ ਹੋਣੀ ਚੰਗਾ ਹੀ ਕਿਹਾ ਸੀ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਟੀਵੀ ਉਹਨਾਂ ਦੇ ਮੂਹਰਿਓਂ ਚੱਕੋ, ਟੀਵੀ ਬੰਦ ਕਰੋ। ਐਵੇਂ ਨਹੀਂ ਈਡੀਅਟ ਬਾਕਸ ਕਿਹਾ ਜਾਂਦਾ ਸੀ ਇਹਨੂੰ ਬੀਤੇ ਸਮੇਂ ਦੇ ਵਿੱਚ, ਇਹਨਾਂ ਨੇ ਸੱਚੀਓ ਇਹਨੂੰ ਈਡੀਅਟ ਬਾਕਸ ਬਣਾ ਕੇ ਰੱਖ ਦਿੱਤਾ ਹੈ। ਸੋ ਅੱਗੇ ਚੱਲਦੇ ਹਾਂ, ਕੱਲ ਮੈਚ ਵੀ ਸੀ ਜੀ ਧਰਮਸ਼ਾਲਾ ਦੇ ਵਿੱਚ, IPL ਜਿਹੜੀ ਲੀਗ ਚੱਲ ਰਹੀ ਹੈ ਕ੍ਰਿਕਟ ਦੀ, ਉਹ ਵੀ ਬੰਦ ਕਰਨਾ ਪੈ ਗਿਆ ਸੀ ਅਚਾਨਕ। ਪਹਿਲਾਂ ਤਾਂ ਕਿਹਾ ਭਾਈ ਤਕਨੀਕੀ ਦਿੱਕਤ ਆਉਣ ਕਰਕੇ ਕੁਝ ਸਮੇਂ ਦੇ ਲਈ ਖਲਲ ਪਿਆ ਹੈ ਮੈਚ, ਪਰ ਸਮਝਣ ਵਾਲੇ ਸਮਝਦੇ ਨੇ, ਜਾਣਦੇ ਸੀ ਕਿ ਕਿਉਂ ਉਹ ਬੰਦ ਕੀਤਾ ਹੋਊਗਾ। ਪਾਇਓ ਚਾਨਣਾ ਇਸ ਦੇ ਵਿੱਚ, ਪਿੱਛੇ ਕੀ ਵੱਡਾ ਕਾਰਨ ਸੀ ਕਿ ਅਚਾਨਕ ਬੰਦ ਕਰਨਾ ਪਿਆ, ਕਿਉਂਕਿ ਕਰਨਾ ਤਾਂ ਮੁੱਢੋਂ ਹੀ ਰੱਦ ਕਰ ਸਕਦੇ ਸੀ ਮੈਚ ਨੂੰ, ਤਾਂ ਸ਼ੁਰੂ ਵੀ ਨਾ ਕਰਦੇ।
ਦੇਖੋ ਗੁਰਪ੍ਰੀਤ ਜੀ, ਜਿਹੜਾ ਇਕਹੱਤਰ ਦਾ ਜੰਗ ਸੀ ਉਹਦੀ ਸਟਾਰਟਿੰਗ ਤੇ ਜਿਹੜੀ ਪਾਕਿਸਤਾਨ ਦੀ ਕਹਿ ਲਓ ਕਿ ਸਭ ਤੋਂ ਵੱਡੀ ਸਟ੍ਰੈਟਜੀ ਸੀਗੀ, ਉਹ ਤਿੰਨ ਥਾਵਾਂ ਤੇ ਹਮਲਾ ਕਰਨ ਦੀ ਸੀਗੀ।
ਜੀ ਜੀ
ਉਹ ਤਿੰਨ ਜਗ੍ਹਾ ਸੀਗੀਆਂ ਜੀ, ਸ਼੍ਰੀਨਗਰ, ਇਸ ਤੋਂ ਇਲਾਵਾ ਅੰਮ੍ਰਿਤਸਰ ਅਤੇ ਸਭ ਤੋਂ ਕਰੂਸ਼ਲ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਠਾਨਕੋਟ।
ਹੂੰ
ਹੁਣ ਹੁੰਦਾ ਕੀ ਹੈ ਕਿ ਪਠਾਨਕੋਟ ਤੇ ਕੱਲ ਹੀ ਤੁਸੀਂ ਦੇਖਿਆ ਕਿ ਹਮਲੇ ਦਾ ਯਤਨ ਹੋਇਆ, ਤੇ ਪਠਾਨਕੋਟ ਜੰਮੂ ਰੀਜਨ ਜਾਂ ਪਠਾਨਕੋਟ ਤੋਂ ਧਰਮਸ਼ਾਲਾ ਕੋਈ ਬਹੁਤੀ ਦੂਰ ਨਹੀਂ ਹੈਗੇ।
ਜੀ
ਇਹ ਤੇ ਖੋਤੇ ਦਾ ਦਿਮਾਗ ਪਤਾ ਨਹੀਂ ਕਿਹੜੇ ਬੰਦੇ ਦਾ ਸੀ, ਇੱਥੇ ਬਚ ਗਏ।
ਇਹ ਤਾਂ ਬਚ ਗਏ। ਮੰਨ ਲਓ ਸਾਡਾ ਡਿਫੈਂਸ ਸਿਸਟਮ ਤਗੜਾ ਹੈ, ਜਿਸ ਹਿਸਾਬ ਨਾਲ ਇਹ ਸਾਰਾ ਕੁਝ ਕਰਕੇ ਉੱਥੇ ਬੈਠੇ ਹਜ਼ਾਰਾਂ ਲੋਕਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਲੈਣਾ, ਮਜ਼ਮਾ ਲਾ ਲੈਣਾ ਤੇ ਪਿਓ ਵਾਲੀਆਂ ਐਡੀਆਂ ਐਡੀਆਂ ਲਾਈਟਾਂ ਜਿਹੜੀਆਂ ਜਗਾ ਕੇ ਬਹਿ ਜਾਣਾ ਤੇ ਲੋਕਾਂ ਨੂੰ ਮੱਛਰ ਚ ਮਾਰ ਦੇਣਾ ਕਿ ਬਲੈਕ ਆਊਟ ਆ, ਇਹ ਕਿੱਥੋਂ ਦੀ ਸਿਆਣਪ ਆ ਜੀ?
ਜੀ। ਹੂੰ।
ਇਹ ਕਿੱਥੋਂ ਦੀ ਸਿਆਣਪ ਹੈ?
ਜੀ, ਜੀ।
ਤੇ ਇਹ ਭਾਰਤ ਦੀ ਆਰਮੀ, ਭਾਰਤ ਦੀ ਜਿਹੜੀ ਕਹਿ ਲਓ ਕਿ ਭਾਈ ਜਨਤਾ ਦੇ ਪੈਸੇ ਦੀ ਕਮਾਈ ਹੈ ਜਿਹੜੀ, ਜਿਹਦੇ ਨਾਲ ਇਹ ਤਕਨੀਕ ਖਰੀਦੀ ਗਈ ਆ, ਤੇ ਉਹ ਨਹੀਂ ਤੇ ਇਹਨਾਂ ਨੇ ਤੇ ਜਾਨਾਂ ਰਿਸਕ ਤੇ ਦਿੱਤੀਆਂ ਨੇ ਲਾ। ਤੇ ਇਹ ਗੁਜਰਾਤੀ ਨੇ, ਗੁਜਰਾਤੀਆਂ ਨੂੰ ਹਮੇਸ਼ਾ ਕਮਾਈ ਦੀਦੀ ਹੈ, ਇਹਨਾਂ ਨੂੰ ਜ਼ਿੰਦਗੀ ਥੋੜੀ ਦੀਦੀ ਹੈ ਲੋਕਾਂ ਦੀ। ਪਹਿਲਗਾਮ ਦੇਖੋ, ਇੱਕ ਪਾਸੇ ਪਹਿਲਗਾਮ, ਉੱਥੇ ਤੇ ਮਾਤਮ ਪਸਰ ਗਿਆ ਜੀ, ਕੋਈ ਪੰਜ ਦਿਨ ਪਹਿਲਾਂ ਵਿਆਹੀ ਜਿਹੜੀ ਉਹ ਵਿਧਵਾ ਹੋ ਗਈ, ਕੋਈ ਆਪਣਾ ਬੱਚਾ ਗਵਾ ਬੈਠੀ, ਮਾਂ ਬੁੱਢੀ।
ਹੂੰ, ਜੀ, ਜੀ।
ਤਾਂ ਗੱਲ ਇਹ ਆ ਸਾਹਿਬ ਕਿ ਤੁਸੀਂ ਉੱਥੇ ਨਚਾਰਾਂ ਨਚਾਈ ਜਾਂਦੇ ਹੋ ਦੂਜੇ ਦਿਨ ਸੇਮ ਡੇ, ਤੁਹਾਨੂੰ ਲੱਖ ਦੀ ਲਾਹਨਤ ਹੈ ਇਹੋ ਜਿਹੇ ਬੰਦਿਆਂ ਨੂੰ। ਤੇ ਜੇ ਗੁਰਦਾਸ ਮਾਨ ਆਪਦਾ ਸ਼ੋਅ ਲਾਉਣ ਲੱਗਾ ਤੇ ਤੁਸੀਂ ਉੱਥੇ ਆਖਿਆ ਕਿ ਗੁਰਦਾਸ ਮਾਨ ਆਪਣਾ ਸ਼ੋਅ ਕਿਉਂ ਲਾਵੇ, ਇੱਥੇ ਤੇ ਸ਼ੋਕ ਦਾ ਮਾਹੌਲ ਹੈ, ਤੇ ਤੁਸੀਂ ਸ਼ੋਕ ਦੇ ਮਾਹੌਲ ਦੇ ਵਿੱਚ ਕੀ ਸੋਚ ਲੈ ਕੇ ਚੱਲੇ?
ਹੂੰ।
ਤਾਂ ਇਹ I P L ਉਦੋਂ ਹੀ, ਇਹ ਤਾਂ ਵੈਸੇ ਮੈਂ ਬਹੁਤ ਤਗੜਾ ਕ੍ਰਿਕਟਰ ਲਵਰ ਆ ਜੀ, ਉੱਨੀ ਸੌ ਅਠਾਸੀ ਤੋਂ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਆ, ਦੋ ਹਜ਼ਾਰ ਸੱਤ ਤੱਕ ਪਤਾ ਹੀ ਨਹੀਂ ਕਿੰਨੇ ਕੁ ਟੂਰਨਾਮੈਂਟ ਜਿੱਤੇ ਆ।
ਜੀ, ਜੀ।
ਮੈਂ ਇਹ ਕ੍ਰਿਕਟ ਨਹੀਂ ਵੇਖਦਾ, ਮੇਰਾ ਇੰਨਾ ਇੰਟਰਸਟ ਨਹੀਂ ਹੁੰਦਾ ਇਹਦੇ 'ਚ, ਇਹ ਜਿਹੜੀ I P L ਦੀ ਆ।
ਜੀ। ਜੀ।
ਠੀਕ ਹੈ, ਕਿਤੇ ਵੇਲ ਮਿਲੇ ਐਂਟਰਟੇਨਮੈਂਟ ਦੇ ਤੌਰ ਤੇ ਦੇਖ ਲਈਦਾ। ਉਹਦਾ ਵੱਡਾ ਕਾਰਨ ਇਹ ਆ ਕਿ ਇਹ ਕ੍ਰਿਕਟ ਦੇ ਵਿੱਚ ਜਿਸ ਤਰ੍ਹਾਂ ਦਾ ਗਲੈਮਰ ਵਾੜ ਦਿੱਤਾ ਗਿਆ, ਜਿਸ ਤਰ੍ਹਾਂ ਦਾ ਕਾਰਪੋਰੇਟੀਕਰਨ ਹੋਇਆ ਇਹਦਾ, ਤਾਂ ਕ੍ਰਿਕਟ ਕਲਾ ਘੱਟ ਰਹਿ ਗਈ ਆ, ਕਲੇਸ਼ ਜ਼ਿਆਦਾ ਬਣ ਗਈ ਆ। ਤਾਂ ਮੇਰੇ ਖਿਆਲ ਦੇ ਨਾਲ ਇਹ ਪਹਿਲਾਂ ਫੈਸਲਾ ਹੋ ਜਾਣਾ ਚਾਹੀਦਾ ਸੀਗਾ, ਤਾਂ ਇਹਨੂੰ ਮੁਲਤਵੀ ਕਰ ਦਿੰਦੇ। ਹੁਣ ਇਹਨਾਂ ਨੇ ਮੁਲਤਵੀ ਕੀਤਾ ਬੇਇੱਜ਼ਤੀ ਕਰਾ ਕੇ, ਸੌ ਗੰਡੇ ਵੀ ਖਾਣੇ ਪਏ, ਸੌ ਛਿੱਤਰ ਵੀ ਖਾਧਾ। ਕਿ ਦੇਖੋ ਤੁਸੀਂ ਮਤਲਬ ਕਿ ਫਿਰ ਮੈਚ ਪੂਰਾ ਕਰਵਾ ਲਿਓ, ਹਿੰਮਤ ਰੱਖੋ, ਫਿਰ ਹਿੰਮਤ ਰੱਖੋ, ਪਹਿਲਾਂ ਹੀ ਸਟ੍ਰੈਟਜੀ ਘੜ ਕੇ ਰੱਖੋ ਕਿ ਅਸੀਂ ਇੱਥੇ ਲਾਗੇ ਬੰਨੇ ਨਹੀਂ ਘੁਸਕਣ ਦਿੰਦੇ।
ਹੂੰ। ਜੀ, ਜੀ।
ਤਾਂ ਗੱਲ ਇਹ ਹੈ ਕਿ ਇਹਨਾਂ ਨੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪਲੇਅਰਾਂ ਦੀ ਜ਼ਿੰਦਗੀ ਵੀ ਦਾਅ ਤੇ ਲਾ ਦਿੱਤੀ ਸੀਗੀ। ਤਾਂ ਫਿਰ ਯਕਦਮ ਇਹਨਾਂ ਨੇ, ਤੁਸੀਂ ਕਹਿ ਰਹੇ ਹੋ ਕਿ ਤਕਨੀਕੀ ਕਾਰਨ ਕਰਕੇ ਕਹਿੰਦੇ ਸੀ ਮੈਚ ਰੋਕ ਦਿੱਤਾ ਗਿਆ, ਐਸਾ ਕੁਛ ਨਹੀਂ ਸੀਗਾ। ਫਿਰ ਅਚਾਨਕ ਜਦੋਂ ਹਮਲੇ ਹੋਣੇ ਸਟਾਰਟ ਹੋਏ, ਇਹਨਾਂ ਦੇ ਭਾਦੀਆਂ ਬਣ ਗਈਆਂ ਕਿ ਇੰਨਾ ਬੰਦਾ ਯਕਦਮ ਕੱਢਾਂਗੇ ਕਿਸ ਤਰ੍ਹਾਂ। ਫਿਰ ਇਹਨਾਂ ਨੇ ਹੌਲੀ ਹੌਲੀ ਮੈਚ ਰੋਕਿਆ, ਅਲਰਟ ਤੋਂ ਬਾਅਦ ਫਿਰ ਗੇਟ ਖੋਲੇ, ਪੈਨਿਕ ਵਾਹਵਾ ਕ੍ਰੀਏਟ ਨਹੀਂ ਹੋਇਆ, ਲੋਕਾਂ ਨੂੰ ਕੱਢਿਆ ਗਿਆ, ਲੋਕ ਫਿਰ ਹੋਟਲ ਵਗੈਰਾ ਜਿਹੜੇ ਸੀਗੇ ਜੋ ਉਹਨਾਂ ਦੇ ਟਿਕਾਣੇ ਸੀ ਹੌਲੀ ਹੌਲੀ ਉੱਥੇ ਪੁੱਜਦੇ ਹੋਏ ਆ। ਤੇ ਅੱਜ ਫਿਰ ਐਲਾਨ ਹੋ ਗਿਆ ਕਿ ਅਜਿਹੇ ਹਾਲਾਤ ਦੇ ਵਿੱਚ I P L ਜਿਹੜੀ ਆ ਕੰਟੀਨਿਊ ਨਹੀਂ ਕੀਤੀ ਜਾ ਸਕਦੀ। ਹੁਣ ਇਹ ਦੇਖਣਾ ਹੋਏਗਾ ਜਿਹੜੇ ਬਾਕੀ ਬਚੇ ਮੈਚ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਪਲੇਆਫ ਸ਼ੁਰੂ ਹੁੰਦਾ ਹੈ ਉਹ ਕਦੋਂ ਹੋਏਗਾ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਜੀ।
ਹੋ ਸਕਦਾ ਸੱਤ ਅੱਠ ਦਿਨ ਤੱਕ ਰੀਸ਼ਡਿਊਲਡ ਕਰ ਦੇਣ। ਉਧਰ ਪਾਕਿਸਤਾਨੀ ਕ੍ਰਿਕਟ ਲੀਗ ਹੈ ਜਿਹੜੀ, ਉਹ ਦੁਬਈ ਜਾਣ ਨੂੰ ਫਿਰਦੀ ਸੀ। ਉਹ ਦੁਬਈ ਵਾਲੇ ਕਹਿੰਦੇ ਕਿ ਅਜਿਹੀ ਹਾਲਤ ਦੇ ਵਿੱਚ ਵੀਰੇ ਆਪਾਂ ਕਿਵੇਂ ਮੈਚ ਕਰਵਾਈਏ। ਹਾਲੇ ਉੱਥੇ ਉਹਨਾਂ ਨੂੰ ਵੀ ਹਾਂ ਨਹੀਂ ਹੋ ਰਹੀ, ਯੈਸ ਨਹੀਂ ਹੋ ਰਹੀ। ਸੋ ਜੇ ਖੂਨ ਤੇ ਪਾਣੀ ਇਕੱਠੇ ਨਹੀਂ ਚੱਲ ਸਕਦੇ, ਫਿਰ ਕ੍ਰਿਕਟ ਤੇ ਕਹਿਰ ਸਾਡੇ ਦੇਸ਼ 'ਚ ਕਿਵੇਂ ਇਕੱਠਾ ਚੱਲ ਸਕਦੇ ਆ ਬਈ?
ਜੀ ਜੀ
ਇੱਕ ਪਾਸੇ ਕਹਿਰ ਹੋਈ ਜਾਵੇ ਤੇ ਦੂਜੇ ਪਾਸੇ ਕ੍ਰਿਕਟ ਹੋਈ ਜਾਵੇ।
ਜੀ। ਉਹੀ ਬ੍ਰੌਡਕਾਸਟਰਾਂ ਦਾ ਲੱਖਾਂ ਕਰੋੜਾਂ ਰੁਪਈਆ ਕਹਿੰਦੇ ਉੱਥੇ ਫਸਿਆ ਹੁੰਦਾ। ਇਹ ਚੀਜ਼ਾਂ ਛੋਟੀਆਂ ਨਹੀਂ ਹੁੰਦੀਆਂ, ਪਰ ਕੀ ਇਹ ਚੀਜ਼ਾਂ ਹਮਲਾ ਹੋ ਹੋ ਜੂ ਜਦੋਂ ਫੇਰ ਛੋਟੀਆਂ ਵੱਡੀਆਂ ਦੇਖੀਆਂ ਜਾਣਗੀਆਂ? ਇਹ ਚੀਜ਼ਾਂ ਤਾਂ ਪਹਿਲਾਂ ਦੇਖਣੀਆਂ ਬਣਦੀਆਂ ਨੇ ਨਾ। ਪਤਾ ਨਹੀਂ ਕਿਉਂ ਜਿਹੜਾ ਪੈਸਾ ਕਮਾਉਣ ਦਾ ਨਸ਼ਾ ਉਹ ਸਿਰ ਚੜ੍ਹ ਬੋਲਦਾ।
ਦੇਖੋ ਗੁਰਪ੍ਰੀਤ ਜੀ,
ਉਹੀ ਆਪਾਂ ਦੇਖ ਰਹੇ ਸੀ, ਆਪਰੇਸ਼ਨ ਸਿੰਦੂਰ ਨੂੰ ਰਜਿਸਟਰ ਕਰਾਈ ਜਾਂਦਾ ਸੀ ਕੋਈ, ਬਾਅਦ ਚੋਂ ਮਾਫੀ ਮੰਗ ਕੇ ਛੁੱਟੇ ਨੇ।
ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਤੁਸੀਂ ਗੱਲ ਕੀਤੀ ਆ ਸੰਧੂਰ ਪਿੱਛੇ ਵੀ ਬਹੁਤ ਵੱਡਾ ਲੌਜਿਕ ਹੈ ਤੇ ਸੰਧੂਰ ਦਾ ਕਾਪੀਰਾਈਟ ਲੈਣ ਦਾ ਵੀ ਬਹੁਤ ਵੱਡਾ ਲੌਜਿਕ ਹੈ।
ਹੂੰ।
ਮੈਂ ਫਿਲਮ ਲਾਈਨ ਦੇ ਵਿੱਚ ਦੋ ਤਿੰਨ ਸਾਲ ਧੱਕੇ ਖਾ ਕੇ ਆਇਆ, ਸਭ ਕੁਝ ਜਾਣਦਾ। ਤਾਂ ਕਾਪੀਰਾਈਟ ਮਤਲਬ ਕਿ ਜੇ ਉਹ ਸੈਕਸ਼ਨ ਬਾਈ ਦੇ ਤਹਿਤ ਲੈ ਜਾਂਦੇ ਤਾਂ ਜੋ ਵੀ ਡਾਕੂਮੈਂਟਰੀ, ਜੋ ਵੀ ਫਿਲਮ, ਜੋ ਵੀ ਸੋ ਕੁਝ ਹੋਣਾ ਸੀ ਉਹ ਵਾਇਆਕੌਮ ਦੇ ਤਹਿਤ ਹੋਣਾ ਸੀ। ਵਾਇਆਕੌਮ ਜਿਹੜੀ ਇੱਕ ਬਹੁਤ ਵੱਡੀ ਫਿਲਮ ਡਿਸਟ੍ਰੀਬਿਊਸ਼ਨ ਦੀ ਕੰਪਨੀ ਆ ਅੰਬਾਨੀ ਦੀ, ਸਮਝਿਆ ਕਰੋ ਚੀਜ਼ ਨੂੰ, ਠੀਕ ਹੈ ਨਾ ਜੀ। ਉਹ ਇੱਕ ਬਹੁਤ ਵੱਡਾ ਦਾਅ ਸੀ ਤੇ ਉਹ ਦਾਅ ਪੈ ਗਿਆ ਪੁੱਠਾ, ਲੋਕਾਂ ਨੇ ਗੰਦ ਬਕਿਆ ਤੇ ਅੰਬਾਨੀ ਭੱਜ ਵਗਾ।
ਜੀ ਜੀ।
ਤੇ ਦੂਜੀ ਗੱਲ ਜਿਹੜੀ ਹੈ ਨਾ ਕਿ ਸਿੰਦੂਰ ਦੀ, ਉਹ ਵੀ ਸੁਣ ਲਓ।
ਹੂੰ।
ਸਿੰਦੂਰ ਸ਼ਬਦ ਤਿੰਨ ਸਟੇਟਾਂ 'ਚ ਬਹੁਤ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ ਇੱਕ ਯੂਪੀ, ਨੰਬਰ ਦੋ ਬਿਹਾਰ ਤੇ ਨੰਬਰ ਤਿੰਨ ਹੈ ਬੰਗਾਲ।
ਜੀ।
ਇਹ ਸੰਦੂਰ ਇਹਨਾਂ ਦੀਆਂ ਗੱਲਾਂ ਆਰਐਸਐਸ ਨੂੰ ਜਦੋਂ ਪੜ੍ਹੀਏ ਨਾ ਸਰ, ਥੱਬਿਆਂ ਮੂੰਹੀਂ ਜਦੋਂ ਕਿਤਾਬਾਂ ਪੜ੍ਹ ਲਈਏ ਫੇਰ ਸਮਝ ਆਉਂਦਾ ਕੀ ਕਰਦੇ ਆ। ਸੰਦੂਰ ਸ਼ਬਦ ਜਿਹੜਾ ਉਹ ਤਿੰਨ ਸਟੇਟਾਂ ਦੇ ਇਲੈਕਸ਼ਨਾਂ ਦੇ ਮੱਦੇਨਜ਼ਰ ਹੀ ਰੱਖਿਆ ਗਿਆ।
ਜੀ।
ਉਹ ਤਿੰਨ ਸਟੇਟ ਜਿਹੜੇ ਆ ਇਲੈਕਸ਼ਨ ਵਾਲੇ, ਅਪਕਮਿੰਗ ਇਲੈਕਸ਼ਨ ਹੈ ਜਿੱਥੇ, ਨੰਬਰ ਇੱਕ ਬਿਹਾਰ, ਨੰਬਰ ਦੋ ਬੰਗਾਲ ਤੇ ਨੰਬਰ ਤਿੰਨ ਹੈ ਯੂਪੀ। ਇਹ ਤਿੰਨ ਸਟੇਟ ਹੈ ਜਿੱਥੇ ਸਿੰਦੂਰ ਸ਼ਬਦ ਬੇਹੱਦ ਜ਼ਿਆਦਾ ਪ੍ਰਚਲਿਤ ਹੈ। ਤੇ ਦੂਜੀ ਗੱਲ ਜਿਹੜੀ ਹੈ ਕਿ ਭਾਈ ਜਿਹੜੀ ਤੁਸੀਂ ਬ੍ਰੌਡਕਾਸਟਰਾਂ ਦੀ ਕਹੀ ਆ, ਦੇਖੋ ਬ੍ਰੌਡਕਾਸਟਰ ਜਦੋਂ ਵੀ ਰਾਈਟਸ ਖਰੀਦਦੇ ਆ ਉਹ ਰਾਈਟਸ ਕੋਈ ਇੱਕ ਸਾਲ ਦੇ ਨਹੀਂ ਹੁੰਦੇ। ਤੇ ਦੂਜੀ ਚੀਜ਼ ਹੈ ਇਹਨਾਂ ਚੀਜ਼ਾਂ ਦੀਆਂ ਇੰਸ਼ੋਰੈਂਸ ਬਹੁਤ ਤਕੜੀਆਂ ਹੁੰਦੀਆਂ ਨੇ। ਤੇ ਤੀਜਾ ਕਿ ਰਿਸਕ ਹਮੇਸ਼ਾ ਮੁਨਾਫੇ ਵਾਲੇ ਨੂੰ ਰਹਿੰਦੇ ਹੀ ਰਹਿੰਦੇ ਆ, ਉਹ ਰਹਿਣੇ ਵੀ ਚਾਹੀਦੇ ਆ, ਮੁਨਾਫਾ ਵੀ ਤੇ ਉਹਨਾਂ ਨੇ ਖਾਣਾ ਹੈ ਨਾ। ਤੋ ਇਹਦੇ ਸਭ ਤੋਂ ਵੱਡਾ ਕਾਰੋਬਾਰੀ ਕੌਣ ਸੀ ਸਰ?
ਹੂੰ ਜੀ।
ਇਹਦਾ ਸਭ ਤੋਂ ਵੱਡਾ ਕਾਰੋਬਾਰੀ ਹੈ ਅੰਬਾਨੀ। ਜੇ ਬ੍ਰੌਡਕਾਸਟਰ ਤੇ ਗੱਲ ਕਰਦੇ ਹੋ ਤਾਂ ਗੱਲ ਫੇਰ ਅੰਬਾਨੀ ਦੀ ਆਉਂਦੀ ਹੈ।
ਜੀ ਜੀ।
ਜੇ ਬ੍ਰੌਡਕਾਸਟਰ ਤੇ ਆਪਾਂ ਨੁਕਸਾਨ ਦੀ ਜੇ ਗੱਲ ਕਰੀਏ ਤਾਂ ਫਿਰ ਸਿੱਧਾ ਅੰਬਾਨੀ ਅੰਕਲ ਦਾ ਨਾਂ ਲੈ ਦਈਏ, ਐਵੇਂ ਵਲ ਪਾ ਕੇ ਕੰਨ ਨੂੰ ਫੜਦਾ ਕੀ ਫਾਇਦਾ?
ਜੀ, ਉਹ ਟੀਮ ਵੀ ਖਿਡਾਈ ਜਾਂਦੇ ਨੇ ਤੇ ਬ੍ਰੌਡਕਾਸਟ ਵੀ ਕਰੀ ਜਾਂਦੇ ਨੇ ਉਧਰ, ਹਰੇਕ ਵਾਰੀ ਜਦੋਂ ਮੈਚ ਹੁੰਦਾ ਰੌਲਾ ਪਿਆ।
ਨਹੀਂ ਤੇ ਉਹ ਤੇ ਉਹ ਤੇ ਪ੍ਰਧਾਨ ਮੰਤਰੀ ਉਹ ਤੇ ਪ੍ਰਧਾਨ ਮੰਤਰੀ ਨੂੰ ਆਪਦੇ ਚਿੜੀਆ ਘਰ ਚ ਵਾੜ ਦਿੰਦੇ ਜਿਹਦੀ ਹਾਲੇ ਤੱਕ ਮਨਜ਼ੂਰੀ ਨਹੀਂ ਮਿਲੀ।
ਜੀ ਜੀ ਜੀ, ਇਹ ਤਾਂ ਹੈ। ਸੋ ਬਹੁਤ ਸਾਰੀਆਂ ਗੱਲਾਂ ਨੇ, ਪਰ ਆਪਾਂ ਇਸੇ ਵਿਚਾਲੇ ਉਹ ਖਬਰਾਂ ਤੇ ਚਾਨਣਾ ਪਾਈਏ ਜਿਹੜੀਆਂ ਕਿ ਜੰਗ ਵਿਚਾਲੇ ਦਬਦੀਆਂ ਜਾ ਰਹੀਆਂ ਨੇ। ਇਸੇ ਦੇ ਵਿਚਾਲੇ ਪਾਵਨ ਸਰੂਪ ਤਬਦੀਲ ਕਰਨ ਦਾ ਫੈਸਲਾ ਹੈ।
ਹਾਂਜੀ, ਦੇਖੋ, ਇਧਰੋਂ ਫਾਜ਼ਿਲਕਾ ਏਰੀਏ ਦੇ ਵਿੱਚੋਂ ਮੈਂ ਦੇਖ ਰਿਹਾ ਸੀਗਾ ਕਿ ਕੁਝ ਪਾਵਨ ਸਰੂਪ ਜਿਹੜੇ ਆ ਉਹ, ਕਿਉਂਕਿ ਫਾਜ਼ਿਲਕਾ ਦੇ ਪਿੰਡ ਵੀ ਜਿਹੜੇ ਆ ਬਿਲਕੁਲ ਕਹਿ ਲਓ ਕਿ ਜ਼ੀਰੋ ਲਾਈਨ ਦੇ ਨੇੜੇ ਆ ਜਾਂਦੇ ਆ, ਬਹੁਤ ਐ ਕਹਿ ਲਓ ਕਿ ਬਾਰਡਰ ਤੇ ਨੇ, ਤਾਂ ਇੱਥੋਂ ਹਟਾ ਲਏ ਗਏ ਸਨ। ਪਾਵਨ ਸਰੂਪ ਹਟਾਉਣ ਦਾ ਵੀ ਸ਼ਬਦ ਮੇਰੇ ਖਿਆਲ ਦੇ ਨਾਲ ਨਾ ਇਸਤੇਮਾਲ ਕਰੀਏ ਤਾਂ ਸਤਕਾਰ ਸਹਿਤ ਕਹਿ ਲਓ ਕਿ ਕਿਸੇ ਦੂਸਰੀ ਜਗ੍ਹਾ ਤਬਦੀਲ ਕਰ ਦਿੱਤੇ ਗਏ, ਬਿਰਾਜਮਾਨ ਕਰ ਦਿੱਤੇ ਗਏ। ਤੋ ਇਹ ਜਿਹੜੇ ਸਰੂਪ ਦੂਸਰੀਆਂ ਥਾਵਾਂ ਤੇ ਸੁਸ਼ੋਭਿਤ ਕੀਤੇ ਗਏ ਆ, ਉਹਦਾ ਕਾਰਨ ਇਹੋ ਹੀ ਆ ਕਿਉਂਕਿ ਦੇਖੋ ਪੁੰਛ ਦੇ ਵਿੱਚ ਹੋ ਗਿਆ ਸੀਗਾ ਨਾ ਅਟੈਕ ਗੁਰੂ ਘਰ ਦੇ ਵਿੱਚ, ਉੱਥੇ ਦੋ ਸਿੱਖ, ਇੱਕ ਗੁਰੂ ਘਰ ਦੇ ਗ੍ਰੰਥੀ ਸਿੰਘ ਅਤੇ ਇੱਕ ਸਾਬਕਾ ਫੌਜੀ, ਉਹਨਾਂ ਦੀ ਡੈਥ ਹੋ ਗਈ ਸੀਗੀ। ਲਿਹਾਜ਼ਾ ਇਸੇ ਚੀਜ਼ ਦੇ ਮੱਦੇਨਜ਼ਰ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਪਿੰਡ ਬਹੁਤ ਮਤਲਬ ਕਿ ਉੱਤੇ ਆ ਜਾਂਦੇ ਆ, ਜਾਂ ਕਹਿ ਲਓ ਕਿ ਜੇ ਫਰੰਟ ਖੁੱਲਦਾ ਹੈ, ਫੌਜਾਂ ਆਹਮੋ ਸਾਹਮਣੇ ਹੁੰਦੀਆਂ, ਤਾਂ ਵਲੇਟੇ 'ਚ ਆਸਾਨੀ ਨਾਲ ਆ ਜਾਂਦੇ ਆ, ਉਹਨਾਂ ਪਿੰਡਾਂ ਦੇ ਵਿੱਚੋਂ ਇਹ ਜਿਹੜੇ ਪਾਵਨ ਸਰੂਪ ਸੀਗੇ ਦੂਜੀਆਂ ਥਾਵਾਂ ਤੇ ਸੁਸ਼ੋਭਿਤ ਕੀਤੇ ਜਾ ਰਹੇ ਆ। ਰਹੀ ਗੱਲ ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਅੱਜ ਕਾਫੀ ਜ਼ਿਆਦਾ ਜੇ ਤੁਸੀਂ ਦੇਖੋਗੇ ਨਾ ਚਰਚਿਤ ਵੀ ਰਹੀ ਖਬਰ ਹੈ ਕਿ ਐਸਜੀਪੀਸੀ ਨੇ ਵੀ ਕਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਪਿੰਡ ਨੇ ਉੱਥੋਂ ਜਿਹੜੇ ਪਾਵਨ ਸਰੂਪ ਹੈ ਦੂਜੀਆਂ ਥਾਵਾਂ ਤੇ ਸੁਸ਼ੋਭਿਤ ਕਰ ਦਿਓ ਲਿਜਾ ਕੇ। ਤਾਂ ਇੱਕ ਥਾਂ ਤੇ ਮੈਂ ਦੇਖਿਆ, ਪਿੰਡ ਦਾ ਨਾਂ ਸ਼ਾਇਦ ਕਾਹਨਾ ਸੀਗਾ, ਗੁਰਦਾਸਪੁਰ ਦਾ ਸਰਹੱਦੀ ਪਿੰਡ ਸੀ, ਉੱਥੋਂ ਦੇ ਲੋਕਾਂ ਨੇ ਆਖਿਆ ਅਸੀਂ ਜਾਨ ਦੇ ਦਿਆਂਗੇ ਪਰ ਅਸੀਂ ਗੁਰੂ ਸਾਹਿਬ ਤੋਂ ਬਗੈਰ ਨਹੀਂ ਰਹਿ ਸਕਦੇ, ਅਸੀਂ ਆਪਣੀ ਜਾਨ ਦੀ ਬਾਜੀ ਲਾ ਸਕਦੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ, ਪਰ ਅਸੀਂ ਗੁਰੂ ਸਾਹਿਬ ਦੇ ਸਰੂਪ ਇੱਥੋਂ ਲਿਜਾਣ ਨਹੀਂ ਦੇਣੇ। ਪਰ ਮੇਰੇ ਖਿਆਲ ਦੇ ਨਾਲ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਆ, ਇਹਨਾਂ ਦੀ ਆਸਥਾ, ਇਹਨਾਂ ਦੀ ਹਿੰਮਤ ਤੇ ਗੁਰੂ ਸਾਹਿਬ ਪ੍ਰਤੀ ਸ਼ਰਧਾ ਤੇ ਸਮਰਪਣ ਭਾਵ ਇੱਥੇ ਬਾ ਕਮਾਲ ਆ। ਪਰ ਐਸਜੀਪੀਸੀ ਨੇ ਮੇਰੇ ਖਿਆਲ ਦੇ ਨਾਲ ਸੋਚ ਵਿਚਾਰ ਕੇ ਫੈਸਲਾ ਪੁੰਛ ਵਾਲੀ ਘਟਨਾ ਤੋਂ ਬਾਅਦ ਸ਼ਾਇਦ ਦਿੱਤਾ ਆ ਕਿ ਭਾਈ ਇਹ ਜਿਹੜੇ ਪਾਵਨ ਸਰੂਪ ਸਰਹੱਦੀ ਪਿੰਡਾਂ ਦੇ ਵਿੱਚ ਸੁਸ਼ੋਭਿਤ ਨੇ ਕਿ ਇੱਥੇ ਕੁਝ ਵੀ ਹੋ ਸਕਦਾ, ਤਾਂ ਜੇ ਪਹਿਲਾਂ ਹੀ ਕਿਤੇ ਹੋਰ ਸੁਸ਼ੋਭਿਤ ਕਰ ਲਏ ਜਾਣ ਤਾਂ ਬਿਹਤਰ ਆ। ਤਾਂ ਇੱਧਰ ਖਬਰ ਜਿਹੜੀ ਹੈ ਉਹ ਫਾਜ਼ਿਲਕਾ ਦੇ ਬਾਰਡਰ ਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪੰਜਾਹ ਤੋਂ ਵੀ ਜ਼ਿਆਦਾ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਉਹ ਦੂਜੀਆਂ ਥਾਵਾਂ ਤੇ ਸੁਸ਼ੋਭਿਤ ਕੀਤੇ ਨੇ ਜੀ। ਖਾਸ ਤੌਰ ਤੇ ਫਾਜ਼ਿਲਕਾ ਦਾ ਇੱਕ ਗੁਰੂ ਘਰ ਆ, ਗੁਰਦੁਆਰਾ ਸਿੰਘ ਸਭਾ, ਇੱਥੇ ਉਹਨਾਂ ਨੂੰ ਸੁਸ਼ੋਭਿਤ ਕੀਤਾ ਗਿਆ ਜੀ।
ਜੀ, ਸੋ ਉਧਰ B B M B ਵਾਲਾ ਮੁੱਦਾ ਵੀ ਗਲੇ ਦੀ ਹੱਡੀ ਬਣਿਆ ਹੋਇਆ ਹੈ, ਉਸ ਤੇ ਵੀ ਪਾਇਓ ਚਾਨਣਾ, ਅੱਜ ਕੋਈ ਮੇਜਰ ਅਪਡੇਟ ਹੋਈ ਹੈ ਇਸ ਦੇ ਵਿੱਚ?
ਹਾਂਜੀ, ਇਹਦੇ ਬਿਨਾਂ ਵੀ ਹੁਣ ਗੱਲ ਜਿਹੜੀ ਹੈ ਨਾ ਉਹ ਨਹੀਂ ਪੂਰੀ ਹੁੰਦੀ, ਨਹੀਂ ਸਿਰੇ ਚੜ੍ਹਦੀ। ਗੱਲਾਂ ਤੇ ਬਹੁਤ ਕਰਨ ਵਾਲੀਆਂ ਹੁੰਦੀਆਂ ਨੇ, B B M B ਦੇ ਵਿੱਚ ਵੀ ਬਹੁਤ ਕੀਤੀਆਂ ਜਾ ਸਕਦੀਆਂ, ਪਰ ਤੁਹਾਨੂੰ ਪਤਾ ਹੈ ਜਿਹੜੇ ਬਾਹਰ ਵੱਸਦੇ ਆ, ਐਨ ਆਰ ਆਈ ਆ, ਉਹਨਾਂ ਨੂੰ ਹਰ ਵੇਲੇ ਇਹੀ ਖਬਰਾਂ ਦਾ ਧੁੜਕੂ ਹੈ, ਇਹਨਾਂ ਚੀਜ਼ਾਂ ਦਾ ਹੀ ਹੈ ਕਿ ਉੱਥੇ ਕੀ ਚੱਲ ਰਿਹਾ, ਕੀ ਹੋ ਰਿਹਾ, ਵੱਧ ਤੋਂ ਵੱਧ ਜਾਣਕਾਰੀ ਲੈਣਾ ਚਾਹੁੰਦੇ, ਸੋ ਸਾਡੀ ਵੀ ਮਜਬੂਰੀ ਹੁੰਦੀ ਹੈ।
ਜੀ
ਬਾਕੀ ਪਾਣੀ ਵਿਵਾਦ ਤੇ ਅੱਜ ਦੀ ਜੇ ਆਪਾਂ ਅਪਡੇਸ਼ਨ ਦੇਖੀਏ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਹਰਿਆਣੇ ਨੂੰ ਵਾਧੂ ਪਾਣੀ ਛੱਡਣ ਵਾਸਤੇ ਰਾਹ ਪੱਧਰਾ ਹੋਣ ਲੱਗਿਆ, ਕਿਉਂਕਿ ਕੇਂਦਰੀ ਬਿਜਲੀ ਮੰਤਰਾਲੇ ਨੇ ਅੱਜ ਕੇਂਦਰੀ ਗ੍ਰਹਿ ਸਕੱਤਰ ਦੀ ਅਗਵਾਈ 'ਚ ਦੋ ਮਈ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਮਿੰਟਸ ਜਿਹੜੇ ਆ ਉਹ ਨਸ਼ਰ ਕਰ ਦਿੱਤੇ ਹਨ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇਸ ਵੇਲੇ ਸੁਣਵਾਈ ਚੱਲ ਰਹੀ ਹੈ, ਮਤਲਬ ਕਿ ਅੱਜ ਦੇ ਦਿਨ ਦੀ ਜਦੋਂ ਦੀ ਇਹ ਖਬਰ ਆ, ਤੇ ਉਹ ਕਹਿੰਦੇ ਆ ਕਿ ਇਹਨਾਂ ਮਿੰਟਸ ਦੇ ਵਿੱਚ ਸਪਸ਼ਟ ਜਿਹੜਾ ਹੈ ਉਹ ਨਿਰਦੇਸ਼ ਦਿੱਤਾ ਹੋਇਆ ਕਿ ਹਰਿਆਣੇ ਨੂੰ ਅਗਲੇ ਅੱਠ ਦਿਨ ਵਾਸਤੇ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਛੱਡਿਆ ਜਾਵੇ। ਠੀਕ ਹੈ ਜੀ। ਸੋ ਇਹ ਮਿੰਟਸ ਜਿਹੜੇ, ਯਾਨੀ ਮਿੰਟਸ ਮਤਲਬ ਕਿ ਜੋ ਉੱਥੇ ਮੀਟਿੰਗ ਦੇ ਵਿੱਚ ਪੱਖ ਰੱਖੇ ਜਾਂਦੇ ਨੇ, ਰਿਕਾਰਡ ਤੇ ਚੀਜ਼ਾਂ ਆਈਆਂ ਜਾਂਦੀਆਂ ਨੇ, ਤਾਂ ਉਹਨਾਂ ਦਾ ਹਵਾਲਾ ਹੁੰਦਾ। ਤਾਂ ਬਹਰਹਾਲ ਦੇਖੋ ਗੁਰਪ੍ਰੀਤ ਜੀ, ਗੱਲ ਸਹੇ ਦੀ ਨਹੀਂ, ਗੱਲ ਪੈ ਦੀ ਆ। ਹੁਣ ਪਾਣੀ ਵੀ ਚਲੋ ਆਪਣੇ ਠੀਕ ਆ, ਮੌਸਮ ਅਚਾਨਕ ਬਦਲਦਾ ਨਜ਼ਰ ਆ ਰਿਹਾ, ਤੁਹਾਨੂੰ ਪਤਾ ਬਾਰਿਸ਼ਾਂ ਹੋ ਰਹੀਆਂ ਨੇ, ਡੈਮਾਂ 'ਚ ਵੀ ਪਾਣੀ ਸ਼ਾਇਦ ਆਉਣ ਵਾਲੇ ਕੋਈ ਦੋ ਚਾਰ ਹਫ਼ਤਿਆਂ 'ਚ ਵਧਣੇ ਸਟਾਰਟ ਹੋ ਜਾਣਗੇ। ਮੀਂਹ ਵੀ ਐਤਕੀ ਚੰਗੇ ਆ, ਜਿਹੜੀ ਆਮ ਮੌਨਸੂਨ ਰਹਿੰਦੀ ਆ ਉਹਦੇ ਨਾਲੋਂ ਪੰਜਾਬ ਐਤਕੀ ਅਬਵ ਆ। ਪਰ ਗੱਲ ਪੈ ਦੀ ਆ, ਮੈਂ ਜਿਵੇਂ ਕਹਿੰਦਾ ਗੱਲ ਸਹਿ ਦੀ ਨਹੀਂ, ਗੱਲ ਪੈ ਦੀ ਆ। ਅਸਲ ਦੇ ਵਿੱਚ ਪਾਣੀ ਵਾਧੂ ਛੱਡਣ ਵਾਸਤੇ ਤੇ ਕਿਹਾ ਜਾ ਰਿਹਾ, ਮਨੁੱਖੀ ਆਧਾਰ ਤੇ ਮੈਂ ਵੀ ਕਹਿ ਸਕਦਾ ਕਿ ਚਲੋ ਛੱਡ ਦਿਓ ਯਾਰ, ਕਿੱਡੀ ਕੁ ਗੱਲ ਹੈ ਅੱਠ ਦਸ ਦਿਨ, ਪਰੰਤੂ ਰੌਲਾ ਇਸੇ ਚੀਜ਼ ਦਾ ਹੈ ਕਿ ਨਿਆਂ ਹੋਣਾ ਚਾਹੀਦਾ ਕਿ ਹਰਿਆਣਾ ਇਹ ਤੇ ਮੰਨੇ ਨਾ ਐਟਲੀਸਟ ਕਿ ਪਾਣੀ ਅਸੀਂ ਆਪਣੇ ਹਿੱਸੇ ਦਾ ਨਹੀਂ ਮੰਗ ਰਹੇ, ਅਸੀਂ ਪੰਜਾਬ ਦੀ ਮਾਲਕੀਅਤ ਚੋਂ ਮੰਗ ਰਹੇ ਹਾਂ, ਸਾਨੂੰ ਕਿਰਪਾ ਕਰਕੇ ਦਿਓ।
ਜੀ
ਫਿਰ ਤੇ ਫਿਰ ਤੇ ਸੋਚਿਆ ਜਾ ਸਕਦਾ ਹੈ ਨਾ। ਉਹ ਕਹਿੰਦੇ ਸਾਡਾ ਹਿੱਸਾ, ਹਾਏ ਹਾਏ ਹਾਏ, ਇਹ ਕਿਉਂ ਨਹੀਂ ਦਿੰਦੇ, ਕਮਾਲ ਦੀ ਗੱਲ ਹੈ। ਯਾਨੀ ਇਹਦੇ 'ਚ ਸਿੱਧੇ ਤੌਰ ਤੇ ਕਹਿ ਲਓ ਕਿ ਕੇਂਦਰ ਦਾਬੂ ਕਰ ਰਿਹਾ। ਕੇਂਦਰ ਨੇ ਜਿਸ ਤਰ੍ਹਾਂ ਇਹਦੇ ਵਿੱਚ ਹਰਿਆਣੇ ਨੂੰ ਤਕੜਿਆਂ ਕਰ ਦਿੱਤਾ B B M B ਦੇ ਵਿੱਚ, ਭਾਜਪਾ ਨੇ ਜਿਸ ਤਰ੍ਹਾਂ ਪੱਖਪਾਤੀ ਰਵੱਈਆ ਅਖਤਿਆਰ ਕੀਤਾ ਗਿਆ, ਮੇਰੇ ਖਿਆਲ ਦੇ ਨਾਲ ਹੁਣ ਮਾਨ ਸਾਹਿਬ ਨੂੰ ਆਹ ਛੱਡ ਦੇਣਾ ਚਾਹੀਦਾ ਕਿ ਭੱਜੇ ਜਾਂਦੇ ਆ ਨੰਗਲ ਡੈਮ ਵੱਲ, ਐ ਜਿਵੇਂ ਮਤਲਬ ਕਿ ਚਾਬੀ ਦੇ ਕੇ ਛੱਡੇ ਹੁੰਦੇ ਆ। ਇਹ ਚੀਜ਼ਾਂ ਨੂੰ ਛੱਡ ਕੇ, ਕਿਉਂਕਿ ਇਹਦੇ 'ਚ ਇੱਕ ਤੇ ਤੁਹਾਡੀ ਏਕਤਾ ਦਾ ਜਲੂਸ ਨਿਕਲਦਾ, ਜੇ ਮੈਂ ਸਿੱਧੀ ਗੱਲ ਦੱਸਾਂ ਕਿ ਦੁਨੀਆ 'ਚ ਕੋਈ ਮੈਸੇਜ ਚੰਗਾ ਨਹੀਂ ਜਾਂਦਾ ਕਿ ਇੱਕ ਪਾਸੇ ਸਾਰੀ ਦੁਨੀਆ ਨੂੰ ਇੰਡੀਆ ਏਕਤਾ ਦਿਖਾ ਰਿਹਾ, ਓਵੈਸੀ ਵਰਗੇ ਓਵੈਸੀ ਬ੍ਰਦਰਸ ਜਿਹੜੇ ਕਹਿ ਰਹੇ ਆ ਕਿ ਵੀ ਆਰ ਵਨ, ਠੀਕ ਹੈ ਨਾ, ਤਾਂ ਉਸ ਮੌਕੇ ਤੇ ਤੁਸੀਂ ਲੜੀ ਜਾਓ, ਇਹ ਗੱਲ ਠੀਕ ਨਹੀਂ ਹੈ।
ਹੂੰ ਜੀ ਜੀ
ਮੈਂ ਖੁਦ ਪਹਿਲੇ ਦਿਨ ਮੈਂ ਉਹਨਾਂ ਪੱਤਰਕਾਰਾਂ ਚੋਂ ਹਾਂ ਜੀ ਜਿੱਥੇ ਕੋਈ ਹੱਕ ਦੀ ਗੱਲ ਆਉਂਦੀ ਹੈ, ਜਿੱਥੇ ਪੰਜਾਬ ਦੀ ਗੱਲ ਹੁੰਦੀ ਹੈ, ਤੇ ਮੈਂ ਪਰਨਾ ਵਿਛਾ ਕੇ ਵੀ ਬਹਿ ਜਾਂਦਾ ਹੁੰਦਾ ਪੱਲੀ ਤੇ।
ਪਰ ਐ ਨਹੀਂ ਹੈ ਕਿ ਹਰੇਕ ਦੇ ਮਗਰ ਤੁੱਲ ਜਾਓ ਅੱਖਾਂ ਮੀਟ ਕੇ, ਇੰਨੇ ਵੀ ਅੰਨੇ ਨਹੀਂ ਹੈਗੇ। ਤਾਂ ਗੱਲ ਇਹ ਹੈ ਕਿ ਪਹਿਲੇ ਦਿਨ ਹੀ ਮੈਂ ਕਿਹਾ ਸੀ, ਮੈਂ ਭਗਵੰਤ ਮਾਨ ਦੇ ਨਾਲ ਖਲੋਤਾ, ਚਾਹੇ ਕੋਈ ਮੇਰਾ ਭਰਾ ਵੀ ਸਕਾ ਦੂਜੇ ਪਾਸੇ ਖਲੋਤਾ, ਮੈਨੂੰ ਕੋਈ ਪਰਵਾਹ ਨਹੀਂ ਹੈ। ਪਰ ਉਹਨਾਂ ਚੀਜ਼ਾਂ ਦੇ ਨਾ ਕੁਝ ਸਮੇਂ ਹੁੰਦੇ ਆ ਸਰ, ਕੁਝ ਹੱਦਾਂ ਹੁੰਦੀਆਂ।
ਹੂੰ
ਹੁਣ ਤੁਸੀਂ ਬਿਨਾਂ ਗੱਲ ਤੋਂ ਉੱਥੇ ਭੱਜ ਕੇ ਜਾ ਕੇ ਫੋਟੋ ਸੈਸ਼ਨ ਕਰਾ ਲਿਆ, ਵੀਡੀਓ ਪਾਤੀ, ਪੰਜਾਬ ਦਾ ਪਾਣੀਆਂ ਦਾ ਰੱਖਾ, ਇਹ ਚੀਜ਼ਾਂ ਛੱਡ ਕੇ ਸੁਪਰੀਮ ਕੋਰਟ 'ਚ ਛਾਲ ਮਾਰੋ, ਛਾਲ ਮਾਰੋ। ਤੁਸੀਂ ਤਿੰਨ ਦਿਨ ਚਾਰ ਦਿਨ ਤੁਹਾਡੇ ਕੋਲ ਹੈਗੇ ਸੀ, ਕਿਉਂ ਨਹੀਂ ਗਏ ਸੁਪਰੀਮ ਕੋਰਟ? ਤੇ ਸੁਪਰੀਮ ਕੋਰਟ 'ਚ ਜਦੋਂ ਸੁਣਵਾਈ ਲੱਗਦੀ ਉੱਥੇ ਆਪੇ ਪਤਾ ਲੱਗਦਾ ਹਰਿਆਣੇ ਨੂੰ, ਨਾਲੇ ਤੁਹਾਡਾ ਕੇਸ ਮਜ਼ਬੂਤ ਸੀਗਾ।
ਜੀ
ਸੋ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ ਉਹ ਕਰਨੀਆਂ ਚਾਹੀਦੀਆਂ। ਨਾਲੇ ਤੇ ਤੁਸੀਂ ਕਹਿੰਦੇ ਕਿ ਭਾਈ ਅਸੀਂ ਇੱਥੇ ਲੜਨਾ ਨਹੀਂ, ਹੁਣ ਆਪਾਂ ਕੋਰਟ 'ਚ ਨਿਪਟਾਰਾ ਕਰ ਲਾਂਗੇ, ਆਪਾਂ ਆਪਸ 'ਚ ਲੜਦੇ ਨਹੀਂ, ਕੋਰਟ ਫੈਸਲਾ ਕਰ ਦੂਗਾ। ਨਾਲੇ ਤੁਹਾਡਾ ਉਦੋਂ ਤੱਕ ਵੀਹ ਮਈ ਦਾ ਸਮਾਂ ਪੂਰਾ ਹੋ ਜਾਣਾ ਸੀ। ਵੀਹ ਮਈ ਨੂੰ ਫਿਰ ਤੁਹਾਨੂੰ ਪਤਾ ਹੀ ਆ, ਫਿਰ ਤੂੰ ਕੌਣ ਤੇ ਮੈਂ ਕੌਣ, ਵੀਹ ਮਈ ਨੂੰ ਤੋਂ ਪਾਣੀ ਦਾ ਨਵਾਂ ਸਾਈਕਲ ਸ਼ੁਰੂ ਹੋ ਜਾਂਦਾ।
ਜੀ ਜੀ ਗੱਲ ਤਾਂ ਉਹੀ ਹੈ ਨਾ, ਫਿਰ ਤੁਸੀਂ ਖਿਆਲੀ ਪਲਾਓ ਜਾਂ ਫਿਰ ਕਹਿ ਲਈਏ ਵੀ ਗੱਲਾਂ 'ਚ ਹੀ ਦਮਗਜੇ ਮਾਰਦੇ ਹੋ ਜਾਂ ਫਿਰ ਧਰਾਤਲ ਤੇ ਵੀ ਕੁਝ ਕਰਦੇ ਹੋ। ਭੱਜ ਕੇ ਉੱਥੇ ਪਹੁੰਚ ਜਾਣਾ ਗੱਲ ਨਹੀਂ ਹੈ। ਤੁਹਾਡਾ ਕੰਮ ਹੈ ਕਿ ਤੁਸੀਂ ਪਾਲਿਸੀ ਮੈਟਰ ਦੇ ਵਿੱਚ ਕੰਮ ਕਰੋ। ਤੁਹਾਡੇ ਇੰਨੇ ਇੰਨੇ ਜ਼ਿਆਦਾ ਪੜ੍ਹੇ ਲਿਖੇ ਜਿਹੜੇ ਬਿਊਰੋਕਰੇਟ ਤੁਹਾਡੇ ਨਾਲ ਤੁਰੇ ਫਿਰਦੇ ਨੇ, ਉਹਨਾਂ ਤੋਂ ਸਲਾਹ ਲਓ, ਦੇਖੋ ਕਿ ਕੀ ਕਰਨਾ, ਕਿੱਦਾਂ ਕਰਨਾ। ਇਹ ਸਿਰਫ ਲੋਕਾਂ ਨੂੰ ਦਿਖਾਉਣ ਦਾ ਪੱਖ ਹੀ ਨਹੀਂ ਹੁੰਦਾ, ਉੱਤੇ ਕੰਮ ਵੀ ਕਰਨਾ ਹੁੰਦਾ ਹੈ। ਅੱਗੇ ਚੱਲੀਏ ਜੀ, ਵੇਰਕਾ ਪਲਾਂਟ ਦੇ ਵਿੱਚ ਘੁਟਾਲਾ ਹੋਇਆ ਜੀ, ਇਹ ਕਿੱਥੋਂ ਦੀ ਖਬਰ ਹੈ?
ਦੇਖੋ, ਇਹ ਮੰਦਭਾਗੀਆਂ ਹੀ ਖਬਰਾਂ ਹੁੰਦੀਆਂ ਨੇ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ ਸਹਿਕਾਰਤਾ ਨਾਲ ਜੁੜੀਆਂ ਜਾਂ ਜਨਤਕ ਸੈਕਟਰ ਦੀਆਂ, ਜੇ ਉਹਨਾਂ ਦੇ ਵਿੱਚ ਘੁਟਾਲੇ ਘਪਲੇ, ਇਹਨਾਂ ਦੇ ਵਿੱਚ ਕੋਈ ਇੱਕ ਘੁਟਾਲਾ ਘਪਲਾ ਥੋੜੀ ਕੋਈ ਹੋਇਆ, ਇਹਨਾਂ ਨੇ ਤੇ ਬੇੜਾ ਗਰਕ ਕੀਤਾ। ਇਹ ਚੌਥੇ ਕੁ ਦਿਨ ਉੱਠ ਕੇ ਰਾਜੇਵਾਲ ਹੋਰੀ ਵੀ ਕਹਿ ਦਿੰਦੇ ਆ, ਲਓ ਜੀ ਆ ਮੁੱਲ ਆਹ ਉੱਥੇ ਨਿਕਲ ਗਈ ਆ ਜੀ, ਮੈਂ ਆਹੀ ਤੇ ਕਹਿਣਾ ਹੁੰਦਾ, ਸਾਡੀ ਇੱਥੇ ਰਹਿ ਗਈ ਵੇਰਕਾ ਜੀ, ਫਲਾਣੀ ਸਾਡੀ ਉੱਥੇ ਰਹਿ ਗਈ। ਅਰੇ ਭਾਈ ਸਾਹਿਬ, ਅਗਲੇ ਡੈਡੀਕੇਟਡ ਆ, ਅਗਲੇ ਆਪਣੇ ਕੰਮ ਪ੍ਰਤੀ ਇਮਾਨਦਾਰੀ ਰੱਖਦੇ ਆ, ਅਗਲੇ ਐ ਆਪਣੇ ਬ੍ਰਾਂਡ ਦੀ ਕੰਡ ਨਹੀਂ ਲੱਗਣ ਦਿੰਦੇ। ਤੇ ਤੁਹਾਡੇ ਬੰਦੇ ਤੁਹਾਡੇ ਬੰਦੇ ਇਹਨਾਂ ਅਦਾਰਿਆਂ ਨੂੰ ਨਿਚੋੜ ਗਏ, ਖਾ ਗਏ, ਇਹਨਾਂ ਨੂੰ ਮਿੱਟੀ ਕਰ ਗਏ। ਆ ਹੁਣ ਲੁਧਿਆਣੇ ਦੇ ਖੰਨਾ ਸਥਿਤ ਵੇਰਕਾ ਕੈਟਲ ਫੀਡ ਪਲਾਂਟ ਦਾ ਇਹ ਮਾਮਲਾ ਜਿਹੜਾ, ਉਹਦੇ ਵਿੱਚ ਹੈ ਕਿ ਜੂਟ ਬੈਗ ਦੀ ਜਿਹੜੀ ਵਿਕਰੀ ਆ ਉਹਦੇ 'ਚ ਘਪਲਾ ਹੋਇਆ। ਜਨਰਲ ਮੈਨੇਜਰ ਜਿਹੜੇ ਆ ਡਾਕਟਰ ਸਰਜੀਤ ਸਿੰਘ ਭਦੌੜ, ਉਹਨਾਂ ਨੇ ਖੁਲਾਸਾ ਕੀਤਾ ਕਿ ਘੁਟਾਲੇ ਦੇ ਵਿੱਚ ਪਲਾਂਟ ਦੇ ਨਿਯਮਿਤ ਅਤੇ ਆਊਟਸੋਰਸ ਕਰਮਚਾਰੀਆਂ ਨੇ ਪੰਜ ਨਿੱਜੀ ਫਰਮਾਂ ਦੇ ਨਾਲ ਮਿਲ ਕੇ ਇੱਕ ਕਰੋੜ ਬੱਤੀ ਲੱਖ ਇਕਾਨਵੇਂ ਹਜ਼ਾਰ ਸੱਤ ਸੌ ਇਕੱਤੀ ਰੁਪਈਆਂ ਦੀ ਹੇਰਾਫੇਰੀ ਕੀਤੀ ਆ। ਮਤਲਬ ਕਿ ਅਸਲੀ ਬਿੱਲਾਂ ਦੇ ਵਿੱਚ ਹੇਰਾਫੇਰੀ ਅਤੇ ਜੂਟ ਦੇ ਜਿਹੜੇ ਬੈਗ ਸੀਗੇ ਉਹਨਾਂ ਦੇ ਵਿੱਚ ਇਹ ਸਾਰਾ ਕੁਝ ਹੋਇਆ। ਤੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਮਾਰਦੀਆਂ ਨੇ ਗੁਰਪ੍ਰੀਤ ਜੀ, ਇਹੀ ਫਰਕ ਤੈਅ ਕਰਦੀਆਂ ਕਿ ਜਦੋਂ ਆਪਾਂ ਦੇਖਦੇ ਕਿ ਗੁਜਰਾਤ ਵਾਲਿਆਂ ਨੇ ਆਹ ਕਰ ਦਿੱਤਾ ਤੇ ਫਲਾਣੇ ਨੇ ਉਹ ਕਰ ਦਿੱਤਾ। ਜੀ।
ਮੈਨੂੰ ਲੱਗਦਾ ਬੱਤੀ ਚਲੇ ਗਈ ਤੁਹਾਡੇ।
ਜੀ, ਸੋ ਇਸੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬਲੈਕ ਆਊਟ ਮੈਨੂੰ ਜਾਪਦਾ ਹੋ ਚੁੱਕਿਆ ਹੈ ਭਾ ਪੰਜਾਬ ਦੇ ਇੱਥੇ ਜਲੰਧਰ ਏਰੀਏ ਦੇ ਵਿੱਚ ਵੀ। ਸੋ ਬਾਕੀ ਹੁਣ ਨਾਲ ਦੀ ਨਾਲ ਖਬਰਾਂ ਦੇਖਦੇ ਹਾਂ ਕਿ ਕੀ ਬਣਦਾ। ਸੋ ਤੁਸੀਂ ਸਾਰੀਆਂ ਖਬਰਾਂ ਤੇ ਚਾਨਣਾ ਪਾਇਆ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਪਰ ਚਾਨਣਾ ਪਾਇਆ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।